ਸੋ ਨਿਹਾਲ।
ਸਤਿ ਸ੍ਰੀ ਅਕਾਲ। ਪ੍ਰਧਾਨ ਜੀ, ਥੋੜ੍ਹੀ ਜਿਹੀ ਇੱਕ ਜਾਣਕਾਰੀ ਹੈ ਜੀ। ਵੇਖੋ, ਆਪਣੀਆਂ ਜਥੇਬੰਦੀਆਂ ਬੜੀਆਂ ਜੀ, ਉਹਨਾਂ ਦੇ ਅਲੱਗ-ਅਲੱਗ ਝੰਡੇ ਆ, ਜਿਵੇਂ ਕਿਸੇ ਦਾ ਹਰਾ, ਕਿਸੇ ਦਾ ਲਾਲ, ਕਿਸੇ ਦਾ ਅਲੱਗ-ਅਲੱਗ ਪੀਲੇ ਰੰਗ ਦਾ, ਕਿਸੇ ਦਾ, ਹਨਾ। ਤੇ ਆਪਣੀ ਜਿਹੜੀ ਜਥੇਬੰਦੀ ਹੈ ਜੀ, ਚਿੱਟਾ ਝੰਡਾ ਦੇ ਵਿੱਚ ਲਾਲ ਅੱਖਰਾਂ ਨਾਲ ਲਿਖਿਆ ਗਿਆ ਜੀ, ਕੀ ਕਾਰਨ ਹੈ? ਥੋੜ੍ਹਾ ਜਿਹੀ ਜਾਣਕਾਰੀ ਦਿਓ, ਬੜੇ ਵੀਰ ਪੁੱਛਦੇ ਆ ਜੀ ਇਸ ਬਾਰੇ।
ਇਹ ਰੰਧਾਵਾ ਸਾਹਿਬ ਜੀ, ਬੇਨਤੀ ਹੈ ਕਿ ਸੰਨ 2000 ਦੇ ਵਿੱਚ ਆਪਣੀ ਜਥੇਬੰਦੀ ਬਣੀ ਆ, ਜਿਹਦੇ ਵਿੱਚ ਵੱਡੇ ਪੱਧਰ ਤੇ ਇੱਕ ਕਿਸਾਨੀ ਲਹਿਰ ਬਣ ਕੇ ਔਰ ਬਿਜਲੀ ਬਿੱਲਾਂ ਦੀ ਜਿਹੜੀ ਲੜਾਈ ਚੱਲ ਰਹੀ ਸੀ, ਜਿਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਏਕਤਾ ਜਥੇਬੰਦੀ ਦੀ ਆਪਣੀ ਜਥੇਬੰਦੀ ਦੀ ਲੜਾਈ ਜਿਹੜੀ ਚੱਲ ਰਹੀ ਸੀ ਔਰ ਮਾਨਾਂ ਵਾਲੇ ਸਟੇਸ਼ਨ ਤੇ 29 ਮਾਰਚ ਨੂੰ ਵੱਡੇ ਪੱਧਰ ਤੇ ਕੈਪਟਨ ਸਰਕਾਰ ਦੇ ਨਾਲ ਟੱਕਰ ਹੋਈ। ਉਸ ਦਿਨ ਦਰਬਾਰ ਸਾਹਿਬ ਦੇ ਵਿੱਚ ਕੈਪਟਨ ਸੇਵਾ ਕਰਨ ਆਇਆ ਸਰੋਵਰ ਦੀ ਔਰ ਬੱਠਲ ਚੁੱਕਿਆ। ਦੂਜੇ ਪਾਸੇ ਪ੍ਰਸ਼ਾਸਨ ਨੂੰ ਹੁਕਮ ਦੇ ਕੇ ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ, ਜਿਹਦੇ ਵਿੱਚ ਸਾਡਾ ਅੰਗਰੇਜ਼ ਸਿੰਘ ਬਾਕੀਪੁਰ ਸ਼ਹੀਦ ਹੋਇਆ ਔਰ ਉਹਦੇ ਨਾਂ ਦਾ ਇੱਕ ਜਿਹੜਾ ਵਿੱਚ ਚਿੱਟੇ ਝੰਡੇ ਦੇ ਵਿੱਚ ਲਾਲ ਰੰਗ ਦਿੱਤਾ ਗਿਆ, ਉਹਦੇ ਖੂਨ ਦਾ ਨਾਂ ਦਿੱਤਾ ਗਿਆ ਵਾ। ਜਦੋਂ ਵੀ ਅਸੀਂ ਇਸ ਝੰਡੇ ਵੱਲ ਵੇਖਦੇ ਹਾਂ ਤੇ ਸਾਨੂੰ ਅੰਗਰੇਜ਼ ਸਿੰਘ ਦੀ ਯਾਦ ਆ ਜਾਂਦੀ ਆ। ਵੱਡਾ ਮਕਸਦ ਇਹ ਆ। ਔਰ ਬਾਕੀ ਦਿਲਬਾਗ ਸਿੰਘ ਨੇ ਦੱਸ ਦਿੱਤਾ ਕਿ ਜਿਹੜਾ ਸੂਰਜ ਦਾ ਨਿਸ਼ਾਨ ਆ, ਉਹ ਸਾਰੀ ਦੁਨੀਆ ਨੂੰ ਹੀ ਮਤਲਬ ਵੇਖੋ ਕਿ ਜਥੇਬੰਦੀ ਜਿਹੜੀ ਆ ਸਰਬੱਤ ਦੇ ਭਲੇ ਵਾਸਤੇ ਉਹ ਚਟਾਨ ਵਾਂਗੂ ਖੜ੍ਹੀ ਆ, ਰੋਸ਼ਨੀ ਦੇਣ ਵਾਸਤੇ ਖੜ੍ਹੀ ਆ। ਔਰ ਵੱਡਾ ਮਕਸਦ ਇਹ ਆ ਕਿ ਲਾਲ ਰੰਗ ਜਿਹੜਾ ਦਿੱਤਾ ਗਿਆ ਝੰਡੇ ਦੇ ਵਿੱਚ, ਇਹ ਭਾਈ ਅੰਗਰੇਜ਼ ਸਿੰਘ ਬਾਕੀਪੁਰ ਦੇ ਨਾਂ ਤੇ ਦਿੱਤਾ ਗਿਆ। ਧੰਨਵਾਦ।
ਬਹੁਤ ਵਧੀਆ ਜੀ ਜਾਣਕਾਰੀ ਜੀ।
ਨਹੀਂ ਛੁੱਟੀ ਕੋਈ ਗੱਲ ਆਪ ਆਪਣਾ ਇਕਾਈ ਪ੍ਰਧਾਨ।
ਕਰੋ ਆਸ਼ੀਰਵਾਦ ਜੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸੈਂਟਰ ਗਵਰਨਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆ ਵਰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਸਰਕਾਰ ਵਾਅਦੇ ਤੋਂ ਮੁੱਕਰਨ ਵਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।